9ਵੀਂ 10ਵੀਂ 11ਵੀਂ 12ਵੀਂ ਦਾ ਇਸ ਜੁਦ ਨਸ਼ੇ ਅੰਭ੍ਰਿਤ ਦਾ ਜਿਹੜਾ ਸਿਲੇਬਸ ਹੈ ਉਹ ਇੱਥੇ ਸਕੂਲਾਂ ਚ ਪੜਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਵੱਡੇ ਵੱਡੇ ਡੀਡਿਕਸ਼ਨ ਦੇ ਮਾਹਿਰ ਸਾਈਕੀਐਟ੍ਰਿਸਟ ਹੋਰ ਬਹੁਤ ਸਾਰੇ ਜਿਹੜੇ ਸਮਾਜ ਦੇ ਵਿੱਚ ਇਨਫਲੂਐਂਸਰ ਨੇ ਉਹਨਾਂ ਉਹਨਾਂ ਸਾਰਿਆਂ ਦੀ ਵੀਡੀਓਜ਼ ਵੀ ਰਿਕਾਰਡਿੰਗ ਕਰਕੇ ਉਹਨਾਂ ਦੇ ਲੈਕਚਰ ਲੱਗਣਗੇ ਉਹਨਾਂ ਨੂੰ ਬੁਲਾਵਾਂਗੇ ਵੀ ਸਕੂਲਾਂ ਚ ਵਿਜ਼ਿਟ ਕਰਨਗੇ ਤੇ ਬੱਚਿਆਂ ਨੂੰ ਦੱਸਿਆ ਵੀ ਜਾਊਗਾ ਤੋ ਕਿ ਉਮਰ ਜਿਹੜੀ ਆ 9ਵੀਂ 10ਵੀਂ 11ਵੀਂ 12ਵੀਂ ਇਹ ਉਮਰ ਕੋਰੇ ਕਾਗਜ਼ ਵਰਗੀ ਆ ਜੋ ਮਰਜੀ ਲਿਖ ਦੋ ਆਪਾਂ ਨੇ ਉਹ ਪਾਠ ਕਰਮ ਦੇ ਵਿੱਚ ਲਿਖਿਆ ਕਿ ਪਹਿਲੀ ਵਾਰ ਨਸ਼ਾ ਡਰੱਗ ਲੈਣ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਜਾਣ ਕੇ ਉਹਨੂੰ ਸਰੀਰ ਚੋਂ ਕੱਢਣ ਵਾਸਤੇ ਅਸੀਂ ਕਹਿ ਵੀ ਨਾਲ-ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਧਿਆਨ ਕਰਾਉਣਾ ਪਵੇ ਅੱਪਾ ਪਹਿਲੇ ਹੀ ਉਹਨਾਂ ਨੂੰ ਆਪਣੇ ਪੰਜਾਬੀ ਦੀ ਕਹਾਵਤਾਂ ਇਲਾਜ ਨਾਲੋਂ ਪਰਹੇਜ਼ ਚੰਗਾ ਅੱਪਾ ਉਹਨੂੰ ਪਹਿਲੇ ਹੀ ਦੱਸੀਏ ਕਿ ਇਸ ਪਾਸੇ ਨਾ ਜਾਇਓ ਇਹ ਪਾਸਾ ਬਹੁਤ ਖਤਰਨਾਕ ਹੈ ਇਹ ਤਬਾਹੀ ਵਾਲਾ ਪਾਸਾ ਹੈ